ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਕਜਵਜ ਕੇ ਅੱਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਗੁਰਦੁਆਰਾ ਅੰਜਾਨ ਰੁਖ ਸਾਹਿਬ ਦਾ ਇਤਿਹਾਸ ਦੱਸਾਂਗੇ ਅਤੇ ਇਹ ਵੀ ਦੱਸਾਂਗੇ ਕਿ ਇਸ ਜਗ੍ਹਾ ਤੇ ਕੀ ਕੀ ਕਰਮਾਤਾਂ ਵਰਤਿਆ ਨੇ ਸਾਧ ਸੰਗਤ ਜੀ ਇਸ ਕਥ ਇਸ ਕਥਾ ਨੂੰ ਇਸ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸੁਣਨਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੇ ਕਾਰਜ ਕਿਵੇਂ ਰਾਸ ਕਰਦੇ ਹਨ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਇਸ ਸਾਧ ਸੰਗਤ ਜੀ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰਵੇ ਸਾ ਸੰਗਤ ਜੀ ਗੁਰਦੁਆਰਾ ਸ੍ਰੀ ਅੰਜਾਲ ਰੁਖ ਸਾਹਿਬ ਭਾਮੀਆਂ ਵਿਖੇ ਇਸ ਅਸਥਾਨ ਤੇ ਵਾਹਿਗੁਰੂ ਦੀ ਕਿਰਪਾ ਤੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਤੇ ਸੰਤ ਮਹਾਰਾਜ ਜੀ RAM ਸਿੰਘ ਜੀ ਗੰਵਾ ਸਾਹਿਬ ਵਾਲਿਆਂ ਦੀ ਪ੍ਰੇਰਣਾ ਤੇ ਸਾਰੇ ਸੰਸਾਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸੰਸਾਰਿਕ ਅਮਨ ਸ਼ਾਂਤੀ ਲਈ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ 14/9/1986 ਤੋਂ ਚੱਲੀ ਆ ਰਹੀ ਹੈ 사త్సੰਗਤ ਜੀ ਇਸ ਗੁਰਦੁਆਰਾ ਸਾਹਿਬ ਦੇ ਨਾਲ ਕਾਫੀ ਇਤਿਹਾਸਿਕ ਕਹਾਣੀਆਂ ਜੁੜੀਆਂ ਹੋਈਆਂ ਹਨ 사త్సੰਗਤ ਜੀ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਸਾਰੇ ਅਣਗਿਣਤ ਦ੍ਰਿght ਹਨ 사త్సੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੇ ਵਾਲਿਆਂ ਨੇ ਦੱਸਿਆ ਹੈ ਇਹ ਦਰਖਤ ਦੁਆਪਰ ਸਮੇਤੋਂ ਹੈ ਸਾਧ ਸੰਗਤ ਜੀ ਬਹੁਤ ਸਾਰੇ ਦਰਖਤ ਨੇ ਜੋ ਗਿਣੇ ਨਹੀਂ ਜਾ ਸਕਦੇ ਸਾਧ ਸੰਗਤ ਜੀ ਅੰਗਰੇਜ਼ਾਂ ਨੇ ਵੀ ਇਨਾਂ ਦਰਖਤਾਂ ਨੂੰ ਗਿਣਨ ਦੀ ਕੋਸ਼ਿਸ਼ ਕੀਤੀ ਸੀ ਸਾਧ ਸੰਗਤ ਜੀ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਪਰ ਉੱਥੇ ਦੀ ਇੰਨੀ ਸ਼ਕਤੀ ਹੈ ਸ਼ਹੀਦ ਸਿੰਘਾਂ ਦੀ ਸਾਧ ਸੰਗਤ ਜੀ ਜਿਸ ਜਿਸ ਨੇ ਵੀ ਇਨਾਂ ਦਰਖਤਾਂ ਨੂੰ ਗਿਣਿਆ ਸੀ ਸਾਸੰਗਤ ਜੀ ਉਹ ਗਿਣ ਨਹੀਂ ਸਕਿਆ ਕਿਉਂਕਿ ਸਾਸੰਗਤ ਜੀ ਉਹਨਾਂ ਨੇ ਅੰਗਰੇਜ਼ਾਂ ਨੇ ਘੋੜੇ ਬਨ ਕੇ ਦਰਖਤਾਂ ਨੂੰ ਗਿਣਨਾ ਸਟਾਰਟ ਕੀਤਾ ਸੀ ਸਾਸੰਗਤ ਜੀ ਪਰ ਉਹਨਾਂ ਤੋਂ ਤਾਂ ਵੀ ਇਹ ਦਰਖਤ ਗਿਣੇ ਨਹੀਂ ਗਏ ਕਿਉਂਕਿ ਸਾਸੰਗਤ ਜੀ ਇਸਥੇ ਇੱਕ ਹੋਰ ਵੀ ਕਰਾਮਾਤ ਵਰਤੀ ਹੈ ਅੱਜ ਦੇ ਸਮੇਂ ਵਿੱਚ ਜਦੋਂ ਸਾਸੰਗਤ ਜੀ ਇੱਥੇ ਪੂਰਨਮਾਸ਼ੀ ਭਾਦੀ ਹੈ ਸਾਸੰਗਤ ਜੀ ਜੋ ਇੱਥੇ ਦੇ ਮੁੱਖ ਸੇਵਾਦਾਰ ਨੇ ਉਹ ਜਿੰਨੀ ਵੀ ਮਾਇਆ ਭੇਟ ਹੁੰਦੀ ਹੈ ਉਸ ਨੂੰ ਗਿਣਦੇ ਹਨ ਇੱਕ ਇੱਕ ਜਣਾ ਗਿਣਦਾ ਹੈ ਉਸ ਕੋ ਹੋਰ ਪਤਾ ਲੱਗਦਾ ਹੈ ਤੇ ਦੂਸਰਾ ਗਿਣਦਾ ਹੈ ਉਸ ਕੋਲ ਵੱਧ ਜਾਂਦੀ ਹੈ ਜਦੋਂ ਵੀ ਜਿੰਨੀ ਵਾਰ ਵੀ ਉਹ ਗਿਣਦੇ ਹਨ ਉਹ ਮਾਇਆ ਵੱਧਦੀ ਹੀ ਜਾਂਦੀ ਹੈ ਸਾਸੰਗਤ ਜੀ ਜਿੱਥੇ ਸ਼ਹੀਦ ਸਿੰਘਾਂ ਦੀ ਬਹੁਤ ਸ਼ਕਤੀ ਵਰਤਦੀ ਹੈ ਉਸ ਸ਼ਕਤੀ ਦੇ ਦੁਆਰਾ ਉਹਨਾਂ ਨੂੰ ਬਹੁਤ ਸਜ਼ਾ ਵੀ ਮਿਲੀ ਸਾਧ ਸੰਗਤ ਜੀ ਕਾਫੀ ਸਾਰੇ ਜਿਹੜੇ ॠषि मुनि ਸੀ ਸਾਧ ਸੰਗਤ ਜੀ ਇਸ ਅਸਥਾਨ ਤੇ ਉਹਨਾਂ ਦੀਆਂ ਝੁੱਗੀਆਂ ਚੌਪੜੀਆਂ ਸੀ ਸਾਧ ਸੰਗਤ ਜੀ ਜਿਹੜੇ ॠषि मुनि ਸੀ ਇਸ ਅਸਥਾਨ ਤੇ ਭਗਤੀ ਅਤੇ ਪਾਠ ਪੂਜਾ ਕਰਦੇ ਹੁੰਦੇ ਸੀ 사ਸੰਗਤ ਜੀ ਇੱਕ ਵਾਰ ॠषि मुनि ਕਿਤੇ ਗਏ ਹੋਏ ਸੀ 사ਸੰਗਾਦੀ ਉਹਨਾਂ ਦੇ ਪਿੱਛੋਂ ਇਸ ਪਿੰਡ ਦੇ ਵਿੱਚ ਭਾਮੀਆਂ ਸਾਹਿਬ ਵਿੱਚ ਬਹੁਤ ਪਾਣੀ ਆ ਗਿਆ 사ਸੰਗਤ ਜੀ ਜੋ ਸਤਲੁਜ ਰਿਵਰ ਹੈ ਉਹ ਓਵਰਫਲੋ ਕਰ ਗਿਆ ਸੀ 사ਸੰਗਤ ਜੀ ਉਸ ਸਮੇਂ ਜਿਹੜਾ ਸਤਲੁਜ ਦਾ ਦਰਿਆ ਹੈ ਉਸ ਗੁਰਦੁਆਰਾ ਸਾਹਿਬ ਦੇ ਕੋਲ ਦੀ ਗੁਜਰਦਾ ਹੁੰਦਾ ਸੀ ਸਾਧ ਸੰਗਤ ਜੀ ਜਦੋਂ ਉਹ ॠषि मुਨੀਆਂ ਨੇ ਵਾਪਿਸ ਆ ਕੇ ਦੇਖਿਆ ਤਾਂ ਸਾਧ ਸੰਗਤ ਜੀ ਜਿਹੜੀਆਂ ਉਹਨਾਂ ਦੀਆਂ ਝੁੱਗੀਆਂ ਚੌਪੜੀਆਂ ਸੀ ਉਹ ਪਾਣੀ ਦੇ ਨਾਲ ਰੁੜ ਗਈਆਂ ਸੀ ਤਾਂ ਸਾਧ ਸੰਗਤ ਜੀ ਇਸ ਦੇ ਦੌਰਾਨ ॠषि मुਨੀਆਂ ਨੇ ਉਸ ਸਤਲੁਜ ਦਰਿਆ ਨੂੰ ਸ਼ਰਾਪ ਦਿੱਤਾ ਸੀ ਕਿ ਤੂੰ ਸਾਡੇ ਨਾਲ ਪੰਗਾ ਲਿੱਤਾ ਹੈ ਤਾਂ ਸਾਧ ਸੰਗਤ ਜੀ ਉਹਨਾਂ ਨੇ ਸ਼ਰਾਪ ਦਿੱਤਾ ਸੀ ਕਿ ਸਤਲੁਜ ਅੱਜ ਤੋਂ ਬਾਅਦ ਇਹ ਬਹੁਤ ਦੂਰ ਬਹੇਗੀ ਤਾਂ ਸਾਧ ਸੰਗਤ ਜੀ ਤੁਸੀਂ ਅੱਜ ਦੇ ਟਾਈਮ ਵਿੱਚ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਤੋਂ ਬਹੁਤ ਲੁਧਿਆਣੇ ਦੇ ਕੋਲ ਇਹ ਸਤਲੁਜ ਦਾ ਦਰਿਆ ਵਗਦਾ ਹੈ ਸਾਧ ਸੰਗਤ ਜੀ ਇਸ ਤੋਂ ਇਲਾਵਾ ਵੀ ਕਾਫੀ ਸਾਰੀਆਂ ਇਸ ਗੁਰਦੁਆਰਾ ਸਾਹਿਬ ਦੇ ਨਾਲ ਬਹੁਤ ਸਾਰੇ ਇਤਿਹਾਸਿਕ ਕਹਾਣੀਆਂ ਜੁੜੀਆਂ ਹੋਈਆਂ ਸਨ 사ਸੰਗਤ ਜੀ ਇੱਕ ਵਾਰ ਸ਼ਿਦਾ ਸਿੰਘਾਂ ਦੀਆਂ ਸਮਾਦਾਂ ਵੀ ਬਣੀਆਂ ਹੋਈਆਂ ਨੇ 사ਸੰਗਤ ਜੀ ਇਸ ਥਾਂ ਤੇ ਦੋ ਸਮਾਦਾਂ ਵੱਖਰੀਆਂ ਵਈਆਂ ਹੋਈਆਂ ਨੇ 사ਸੰਗਤ ਜੀ ਉਹ ਬਾਕੀ ਸਾਰੀਆਂ ਸਮਾਦਾਂ ਨਾਲੋਂ ਥੋੜੀ ਦੂਰੀ ਤੇ ਬਣੀਆਂ ਹੋਈਆਂ ਨੇ 사ਸੰਗਤ ਜੀ ਇੱਕ ਵਾਰ ਖਾੜਕੂਆਂ ਦੇ ਟਾਈਮ ਦੇ ਵਿੱਚ ਕਿਸੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੀਆਂ ਆਹ ਦੋ ਸਮਾਦਾ ਨੇ ਇਹਨਾਂ ਨੂੰ ਵੀ ਸਾਰੀਆਂ ਸਮਾਦਾ ਦੇ ਨਾਲ ਕੋਲ ਲਿਆਂਦਾ ਜਾਵੇ ਸਾਧ ਸੰਗਤ ਜੀ ਜਦੋਂ ਉਹ ਬੰਦਿਆਂ ਨੇ ਸਮਾਦਾ ਨੂੰ ਰੱਸਾ ਪਾਇਆ ਉਸ ਟਾਈਮ ਉਹ ਦੋ ਬੰਦੇ ਸੀ ਸਾਧ ਸੰਗਤ ਜੀ ਇੱਕ ਨੂੰ ਤਾਂ ਉਸੇ ਟਾਈਮ ਹੀ ਅਟੈਕ ਹੋ ਗਿਆ ਅਤੇ ਦੂਸਰੇ ਦੀ ਜਵਾਨ ਚਲੀ ਗਈ ਸੀ ਸਾਧ ਸੰਗਤ ਜੀ ਉਹ ਵੀ ਬਹੁਤ ਟਾਈਮਵਾਦ ਬਹੁਤ ਔਖਾ ਹੈ ਉਸਦੀ ਮੌਤ ਹੋਈ ਸਾਧ ਸੰਗਤ ਜੀ ਤੁਸੀਂ ਜਾਣ ਸਕਦੇ ਹੋ ਕਿ ਇੱਥੇ ਇੰਨੀ ਸ਼ਕਤੀ ਹੈ ਜੋ ਵੀ ਸ਼ਰਧਾ ਭਾਵਨਾ ਦੇ ਨਾਲ ਇਸ ਜਗ੍ਹਾ ਸਥਾਨ ਤੇ ਆਪਣੀ ਮਨੋ ਕਾਮਨਾ ਮੰਗਦਾ ਹੈ ਉਸ ਦੀਆਂ ਮਨੋ ਕਾਮਨਾਵੀਆਂ ਪੂਰੀਆਂ ਹੁੰਦੀਆਂ ਹਨ ਸਾਧ ਸੰਗਤ ਜੀ ਹੋਰ ਵੀ ਇਸ ਸਥਾਨ ਦੇ ਨਾਲ ਬਹੁਤ ਕਰਮਾਤਾ ਜੜੀਆਂ ਹੋਈਆਂ ਨੇ ਸਾ ਸੰਗਤ ਜੀ ਇੱਥੇ ਸੰਤ ਬਾਬਾ ਅਜੀਤ ਸਿੰਘ ਜੀ ਹਸਾਲੀ ਵਾਲੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਸਨ ਕਿਉਂਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪੂਰਨਮਾਸ਼ੀ ਭਰਦੀ ਹੈ ਸਾ ਸੰਗਤ ਜੀ ਬਹੁਤ ਦੂਰੋਂ ਦੂਰੋਂ ਇਸ ਸਥਾਨ ਤੇ ਸੰਗਤਾਂ ਆਉਂਦੀਆਂ ਨੇ ਸਾ ਸੰਗਤ ਜੀ ਉਹਨਾਂ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਹਨ ਸਾ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਨੇ ਹੰਸਾਲੀ ਸਾਹਿਬ ਵਾਲਿਆਂ ਨੇ ਇਸ ਗੁਰਦੁਆਰਾ ਸਾਹਿਬੀ ਬਹੁਤ ਸੇਵਾ ਕਰਵਾਈ ਹੈ 사ਤ ਸੰਗਤ ਜੀ ਇਸੇ ਤਰ੍ਹਾਂ ਬਾਬਾ ਜੀ ਦੇ ਬਚਨਾਂ ਦੇ ਅਨੁਸਾਰ 사ਤ ਸੰਗਤ ਜੀ ਇਸ ਸਥਾਨ ਤੇ ਜਿਹੜਾ ਗੁਰਦੁਆਰਾ ਭਾਮੀਆਂ ਸਾਹਿਬ 25 ਪ੍ਰਕਰਮਾ ਜਿਹੜਾ 40 ਦਿਨ ਕਰਦਾ ਹੈ 사ਤ ਸੰਗਤ ਜੀ ਉਹ ਮੁਹ ਮੰਗੀ ਮਰਾਦਾ ਪਾਉਂਦਾ ਹੈ 사ਤ ਸੰਗਤ ਜੀ ਜਿਸ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ ਹੈ ਉਹ ਇਸ ਥਾਂ ਤੇ ਦੇਸੀ ਘੋਦਾ ਪੀਪਾ ਸੁੱਕਦੇ ਹਨ ਤਾਂ ਸਾਧ ਸੰਗਤ ਜੀ ਇਹ ਸੰਤ ਮਹਾਪੁਰਸ਼ਾਂ ਦੇ ਬਚਨ ਅਨੁਸਾਰ ਇਹ ਸਾਰੀਆਂ ਕਰਾਮਾਤਾਂ ਵਰਤਦੀਆਂ ਹਨ ਸੰਤ ਬਾਬਾ ਅਜੀਤ ਸਿੰਘ ਜੀ ਨੇ ਬਚਨ ਕੀਤੇ ਸੀ ਕਿ ਭਾਈ ਜਿਸ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ ਹੈ ਉਹ ਇਸ ਥਾਂ ਤੇ ਜਿਹੜਾ ਦੇਸੀ ਘੋਦਾ ਪੀਪਾ ਚੜਾਵੇਗਾ ਉਸ ਨੂੰ ਪੁੱਤਰ ਦੀ ਪ੍ਰਾਪਤੀ ਹੋਏਗੀ ਸਾਤ ਸੰਗਤ ਜੀ ਬਾਬਾ ਜੀ ਨੇ ਇਹ ਵੀ ਬਚਨ ਕੀਤੇ ਸੀ ਕਿ ਸਾਤ ਸੰਗਤ ਜੀ ਇਸ ਸਥਾਨ ਤੇ ਜਿੰਨਾ ਵੀ ਲੰਗਰ ਬਣੇਗਾ ਉਹ ਸਾਰਾ ਲੰਗਰ ਦੇਸੀ ਘਿਓ ਦੇ ਵਿੱਚ ਬਣੇਗਾ ਪਰ ਸਾਤ ਸੰਗਤ ਜੀ ਅੱਜ ਤੇ ਟਾਈਮ ਤੱਕ ਕਦੇ ਵੀ ਕੋਈ ਟੋਟ ਨਹੀਂ ਆਈ ਜੋ ਵੀ ਚੀਜ਼ ਬਣਦੀ ਹੈ ਸਾਰੀ ਦੇਸੀ ਘਿਓ ਦੇ ਵਿੱਚ ਹੀ ਬਣਦੀ ਹੈ ਸਾਤ ਸੰਗਤ ਜੀ ਤੇ ਲੰਗਰ 24 ਘੰਟੇ ਚੱਲਦਾ ਰਹਿੰਦਾ ਹੈ ਸਾਤ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪੂਰਨਮਾਸ਼ੀ ਵੀ ਭਰਦੀ ਹੈ ਸੰਗਤਾਂ ਦੂਰੋਂ ਦੂਰੋਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਆਉਂਦੀਆਂ ਨੇ ਸਾਤ ਸੰਗਤ ਜੀ ਇਸ ਅਸਥਾਨ ਤੇ 4 9 1986 ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਆ ਰਹੀ ਹੈ ਸਾਤ ਸੰਗਤ ਜੀ ਇਹ ਵਿਸੰਤ ਬਾਬਾ ਅਜੀਤ ਸਿੰਘ ਜੀ ਦੇ ਵchnਾ ਅਨੁਸਾਰ ਹੀ ਸਾਰੇ ਕੰਮ ਇੱਥੇ ਪੂਰੇ ਹੁੰਦੇ ਹਨ 사త్సੰਗ ਜੀ ਇਸ ਸਥਾਨ ਤੇ ਕਿਸੇ ਵੀ ਵਿਆਹੇ ਜੋੜੇ ਦਾ ਲਾਵਾ ਨਹੀਂ ਹੁੰਦੀਆਂ ਨਾ ਹੀ ਇਸ ਸਥਾਨ ਤੇ ਕਿਸੇ ਦਾ ਰੋਕਾ ਹੁੰਦਾ ਹੈ 사త్సੰਗ ਜੀ ਇਸ ਸਥਾਨ ਉੱਤੇ ਇੱਕ ਦਰਖਤ ਹੈ ਜਿਸ ਕਿਸੇ ਬੱਚੇ ਨੂੰ ਸੋਕੜਾ ਪਿਆ ਹੈ ਤੇ ਕਿਸੇ ਬੱਚੇ ਦੀ ਸੇਤ ਨਹੀਂ ਬਣਦੀ ਹੈ ਸਾਤ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਸ਼ਹੀਦਾ ਸਿੰਘਾ ਦੀ ਜਗ੍ਹਾ ਦੇ ਕੋਲ ਇੱਕ ਦਰਖਤ ਹੈ ਜਿਸ ਦੇ ਵਿੱਚ ਨੂੰ ਨੰਗਾਉਣ ਦੇ ਨਾਲ ਪੰਜ ਵਾਰੀ ਲੰਘਾਉਣ ਦੇ ਨਾਲ ਸਾਤ ਸੰਗਤ ਜੀ ਉਸ ਬੱਚੇ ਦੀ ਸਿਹਤ ਤੰਦਰੁਸਤ ਹੋ ਜਾਂਦੀ ਹੈ ਸਾਤ ਸੰਗਤ ਜੀ ਇੱਥੇ ਬਹੁਤ ਬੱਚੇ ਆਉਂਦੇ ਹਨ ਸਾਤ ਸੰਗਤ ਜੀ ਜਵਾਨ ਮੁੰਡੇ ਕੁੜੀਆਂ ਇਸ ਅਸਥਾਨ ਤੇ 25 ਪ੍ਰਕਰਮਾ ਕਰਦੇ ਹਨ ਅਤੇ 40 ਦਿਨ ਕਰਦੇ ਹਨ 사త్సੰਗਤ ਜੀ ਬਹੁਤ ਹੀ ਬੱਚਿਆਂ ਦੇ ਬੀਜੇ ਵੀ ਲੱਗਦੇ ਹਨ ਅਤੇ ਉਹ ਫਿਰ ਇਸ ਸਥਾਨ ਤੇ ਜਹਾਜ਼ ਚੜਾ ਕੇ ਜਾਂਦੇ ਸਨ 사త్సੰਗਤ ਜੀ ਇਸੇ ਤਰ੍ਹਾਂ ਹੀ ਬਾਬਾ ਜੀ ਨੇ ਇੱਕ ਫ੍ਰੀ ਡਿਸਪੈਂਸਰੀ ਵੀ ਖਲਵਾਈ ਹੈ 사త్సੰਗਤ ਜੀ ਸੰਗਤਾਂ ਉਸ ਡਿਸਪੈਂਸਰੀ ਚੋਂ ਆਪਣੀ ਲੋੜ ਦੇ ਅਨੁਸਾਰ ਦਵਾਈ ਲੰਦੀਆਂ ਹਨ 사త్సੰਗਤ ਜੀ ਉਹ ਸਾਰੀ ਫ੍ਰੀ ਹੈ 사త్సੰਗਤ ਜੀ ਇਸੇ ਤਰ੍ਹਾਂ ਬਾਬਾ ਜੀ ਨੇ ਇੱਕ ਸਕੂਲ ਵੀ ਖਿਲਵਾਇਆ ਹੈ ਜੋ ਕਿ ਬਾਬਾ ਜੀ ਦੇ ਨਾਮ ਦੇ ਅਨੁਸਾਰ ਉਹ ਸਕੂਲ ਅੱਜ ਤੱਕ ਚੱਲਦਾ ਆ ਰਿਹਾ ਹੈ 사త్సੰਗਤ ਜੀ ਇਸੇ ਤਰ੍ਹਾਂ ਸੰਤ ਬਾਬਾ ਜੀ ਦੇ ਬਾਬਾ ਅਜੀਤ ਸਿੰਘ ਜੀ ਦੇ ਵਚਨਾਂ ਅਨੁਸਾਰ ਇੱਥੇ ਬਹੁਤ ਸਾਰੀਆਂ ਕਰਮਾਂਤਾਂ ਵਰਤਦੀਆਂ ਸਨ ਸਾਸੰਗਤ ਜੀ ਇਸ ਅਣਜਾਣ ਰੁਖ ਸਾਹਿਬ ਦਾ ਗੁਰੂ ਘਰ ਦਾ ਨਾਮ ਇੱਕ ਅਣਜਾਣ ਰੁਖ ਸਾਹਿਬ ਸ਼ਿਸ਼ੋਬਿਤ ਹੈ ਗੁਰਦੁਆਰਾ ਭਾਮੀਆਂ ਸਾਹਿਬ ਸਾਸੰਗਤ ਜੀ ਕਿਉਂਕਿ ਇਸ ਸਥਾਨ ਤੇ ਦਰਕਤਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਸਾਸੰਗਤ ਜੀ ਜਿਸ ਕਿਸੇ ਦੀ ਵੀ ਕੋਈ ਮਨੋ ਕਾਮਨਾ ਨਹੀਂ ਪੂਰੀ ਹੁੰਦੀ ਹੈ ਉਹ ਇਸ ਸਥਾਨ ਤੇ ਆ ਕੇ ਆਪਣੀਆਂ ਚੌਂਕੀਆਂ ਭਰ ਸਕਦੇ ਹਨ ਸਾਤ ਸੰਗਤ ਜੀ ਇਸ ਸਥਾਨ ਤੇ ਬਾਬਾ ਜੀ ਨੇ ਬਚਨ ਕੀਤੇ ਸੀ ਕਿ ਸਾਤ ਸੰਗਤ ਜੀ ਜਿਹੜਾ ਇੱਥੇ ਦਰਬਾਰ ਸਾਹਿਬ ਦੇ ਅੰਦਰ ਬੈਠ ਕੇ ਵੱਧ ਤੋਂ ਵੱਧ ਢਾਈ ਘੰਟੇ ਜਪਜੀ ਸਾਹਿਬ ਦਾ ਪਾਠ ਕਰੇਗਾ ਉਸ ਦੀ ਹਰ ਇੱਕ ਮਨੋ ਕਾਮਨਾ ਪੂਰੀ ਹੋਵੇਗੀ ਜਾਂ ਫਿਰ ਮੂਲ ਮੰਤਰ ਦਾ ਪਾਠ ਕਰੇਗਾ ਸਾਤ ਸੰਗਤ ਜੀ ਇਸ ਸਥਾਨ ਦਾ ਨਾਮ ਹੀ ਅਣਜਾਣ ਰੁਖ ਸਾਹਿਬ ਸਾਤਸੰਗਤ ਜੀ ਉਹ ਇੱਕ ਅਣਜਾਣ ਦਰਖਤ ਤੋਂ ਹੀ ਇਸ ਦਾ ਨਾਮ ਰੱਖਿਆ ਗਿਆ ਸੀ ਸਾਤਸੰਗਤ ਜੀ ਇਹ ਸੀ ਆਪਣੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਤਸੰਗਤ ਜੀ ਜੇ ਕਿਸੇ ਦੀ ਕੋਈ ਮਨੋ ਕਾਮਨਾ ਨਹੀਂ ਪੂਰੀ ਹੁੰਦੀ ਇਹ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਹੈ ਭਾਮੀਆਂ ਪਿੰਡ ਹੈ ਭਾਮੀਆਂ ਸਾਹਿਬ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਸਾਤਸੰਗਤ ਜੀ ਇਸ ਸਥਾਨ ਤੇ ਦਸਮੀ ਪੂਰਨਮਾਸ਼ੀ ਭਰਦੀ ਹੈ ਸਾਧ ਸੰਗਤ ਜੀ ਇਹ ਸੀ ਆਪਣੀ ਅੱਜ ਦੀ ਸਾਰਾ ਇਤਿਹਾਸ ਸਾਧ ਸੰਗਤ ਜੀ ਜੋ ਵੀ ਸੰਗਤ ਮੇਰੇ ਚੈਨਲ ਤੇ ਨਵੀਂ ਜੁੜੀ ਹੈ ਸਾਧ ਸੰਗਤ ਜੀ ਬਾਬਾ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਬਾਬਾ ਜੀ ਦੇ ਕਰਮਾਤਾ ਨੂੰ ਜਾਣਨ ਦੇ ਲਈ ਤੁਸੀਂ ਦੇ ਇਸ ਚੈਨਲ ਦੇ ਉੱਪਰ ਬਾਬਾ ਜੀ ਦੀਆਂ ਵੀਡੀਓਜ਼ ਨੂੰ ਦੇਖ ਸਕਦੇ ਹੋ ਅਤੇ ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੇ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਇੰਨੀ ਕੋ ਸੇਵਾ ਪਰਵਾਨ ਕਰਨਾ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜੂ ਅੱਜ ਕੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ